ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਕਿਸਾਨ, ਪੰਜਾਬ ਕਿਸਾਨ ਜਥੇਬੰਦੀਆਂ ਆਖਰੀ ਦਰਸ਼ਨਾਂ ਦੇ ਲਈ ਪਹੁੰਚ ਚੁੱਕੀਆਂ ਨੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ। ਆਖਰਕਾਰ ਜਗਜੀਤ ਸਿੰਘ Dallewal ਦੇ ਆਖਰੀ ਦਰਸ਼ਨ ਕਿਉਂ ਕੀਤੇ ਜਾ ਰਹੇ ਨੇ? ਇੱਕ ਪਾਸੇ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਅਠੱਤੀ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਏ। ਭਾਰਤੀ ਜਨਤਾ ਪਾਰਟੀ ਵੱਲੋਂ ਵਾਰ-ਵਾਰ ਇਹ ਕਿਸਾਨੀ ਧਰਨਾ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਸੁਪਰੀਮ ਕੋਰਟ ਭਾਰਤੀ ਜਨਤਾ ਪਾਰਟੀ ਨੂੰ ਕਹਿਣ ਦੀ ਬਜਾਏ ਸ਼ਿਕੰਜਾ ਕੱਸ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ। ਇੱਧਰ ਬਿਲਕੁਲ ਪੰਜਾਬ ਦੇ ਜਿਹੜੇ ਸਾਰੇ ਕਿਸਾਨ ਨੇ, ਕਿਸਾਨ ਜਥੇਬੰਦੀਆਂ ਨੇ, ਜਥੇਬੰਦੀਆਂ ਦੇ ਆਗੂ ਨੇ, ਉਹ ਚਲੇ ਗਏ ਨੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਆਖਰੀ ਦਰਸ਼ਨ ਦਰਸ਼ਨ ਦਿੱਤੇ ਜਾ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ। ਆਖਰਕਾਰ ਜਗਜੀਤ ਸਿੰਘ Dallewal ਕੀ ਇਹ ਦੁਨੀਆ ਤੋਂ ਕੂਚ ਕਰ ਚੁੱਕੇ ਨੇ? ਕਿਉਂ ਜਾ ਰਹੇ ਨੇ ਲੋਕ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ, ਜਿੱਥੇ ਇੱਕ ਸਾਲ ਤੋਂ ਕਿਸਾਨੀ ਅੰਦੋਲਨ ਜਿਹੜਾ ਹੈ ਚੱਲ ਰਿਹਾ ਹੈ? ਉਧਰੋਂ ਹਰਿਆਣਾ ਸਰਕਾਰ ਦਿੱਲੀ ਜਾਣ ਨਹੀਂ ਦੇ ਰਹੀ ਪੂਰੇ ਭਾਰਤ ਦੇ ਕਿਸਾਨਾਂ ਨੂੰ, ਕਿਉਂਕਿ ਭਾਰਤ ਦੇ ਕਿਸਾਨਾਂ ਵੱਲੋਂ ਅਲਟੀਮੇਟਮ ਵੀ ਦਿੱਤਾ ਗਿਆ ਸੀ ਕਿ ਅਸੀਂ ਇੱਕ ਸੌ ਇੱਕ ਦਾ ਜਥਾ ਜਿਹੜੇ ਰਵਾਨਾ ਹੋਣਾ ਚਾਹੁੰਦੇ ਹਾਂ, ਅਸੀਂ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਵਿੱਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ। ਲੇਕਿਨ ਇੱਥੇ ਆਖਰੀ ਸਾਹਾਂ ਤੇ ਆ ਗਏ ਨੇ ਜਗਜੀਤ ਸਿੰਘ Dallewal। ਇਸ ਲਈ ਜਗਜੀਤ ਸਿੰਘ Dallewal ਵੱਲੋਂ ਇੱਕ ਵਾਰ ਫਿਰ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਹੈ ਪੂਰੇ ਭਾਰਤ ਦੇ ਕਿਸਾਨਾਂ ਨੂੰ ਆਪਣੇ ਆਖਰੀ ਦਰਸ਼ਨ ਵਾਸਤੇ, ਯਾਨੀ ਕਿ ਉਸ ਤੋਂ ਬਾਅਦ ਇਸ ਦੁਨੀਆ ਤੇ ਨਹੀਂ ਰਹਿਣਗੇ। ਇਸ ਦਾ ਖੁਲਾਸਾ ਕੀਤਾ ਹੈ ਗਿਆਨੀ ਬੂਟਾ ਸਿੰਘ ਨੇ। ਉਹਨੇ ਕਿਹਾ ਕਿ ਜਗਜੀਤ ਸਿੰਘ Dallewal ਵਾਰ-ਵਾਰ ਅਪੀਲ ਕਰ ਰਹੇ ਨੇ ਕਿ ਛੇ ਜਨਵਰੀ ਨੂੰ ਪੂਰੇ ਭਾਰਤ ਦੇ ਕਿਸਾਨ ਵਹੀਰਾਂ ਘੱਤ ਕੇ ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ, ਖਨੌਰੀ ਬਾਰਡਰ ਤੇ ਪਹੁੰਚਣ, ਜਿੱਥੇ ਜਗਜੀਤ ਸਿੰਘ Dallewal ਮਰਨ ਵਰਤ ਉੱਤੇ ਬੈਠੇ ਹੋਏ ਨੇ। ਗਿਆਨੀ ਬੂਟਾ ਸਿੰਘ ਨੇ ਕਿਹਾ ਕਿ ਇਹ ਆਖਰੀ ਦਰਸ਼ਨ ਹੋਣਗੇ ਜਗਜੀਤ ਸਿੰਘ Dallewal ਦੇ, ਕਿਉਂਕਿ ਜਗਜੀਤ ਸਿੰਘ Dallewal ਨੂੰ ਪਤਾ ਲੱਗ ਚੁੱਕਿਆ ਹੈ ਕਿ ਮੈਂ ਹੁਣ ਜ਼ਿਆਦਾ ਦੇਰ ਤੱਕ ਨਹੀਂ ਜੀ ਸਕਦਾ। ਇਸ ਲਈ ਜਗਜੀਤ ਸਿੰਘ Dallewal ਵੱਲੋਂ ਆਖਰੀ ਦਰਸ਼ਨਾਂ ਦੇ ਲਈ ਇਕੱਠ ਸੱਦ ਲਿਆ ਗਿਆ ਹੈ ਛੇ ਜਨਵਰੀ ਨੂੰ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ।
ਵੱਡਾ ਖੁਲਾਸਾ ਕੀਤਾ ਹੈ ਗਿਆਨੀ ਬੂਟਾ ਸਿੰਘ ਨੇ। ਉਹਨੇ ਕਿਹਾ ਕਿ ਇਹ ਇੱਕ ਸਟੰਟ ਹੈ ਆਖਰੀ ਦਰਸ਼ਨ ਦੇਣ ਦਾ, ਕਿਉਂਕਿ ਜਗਜੀਤ ਸਿੰਘ Dallewal ਦੀ ਹਾਲਤ ਜਿਹੜੀ ਹੈ ਬਿਲਕੁਲ ਨਾਜ਼ੁਕ ਹੋ ਚੁੱਕੀ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਹੋ ਸਕਦਾ ਹੈ, ਇਸ ਲਈ ਉਹ ਦਰਸ਼ਨ ਦੇਣਾ ਚਾਹੁੰਦੇ ਨੇ ਇਸ ਕਿਸਾਨੀ ਧਰਨੇ ਦੇ ਵਿੱਚ ਸ਼ਿਰਕਤ ਕਰਨ ਵਾਲਿਆਂ ਆਗੂਆਂ, ਜਥੇਬੰਦੀਆਂ ਅਤੇ ਕਿਸਾਨਾਂ ਨੂੰ। ਧੰਨਵਾਦ।